ਹਾਂਜੀ ਦੋਸਤੋ, ਅੱਜ ਮੈਂ ਖੜਾ ਹੈਗਾ ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਤੇ ਪਿੰਡ khudda ਵਸਦਾ ਜੋ ਉਸ ਦੇ ਉੱਤੇ। ਇੱਥੇ ਇੱਕ ਵੀਰ ਨੇ ਨਵਾਂ ਕਾਰੋਬਾਰ ਸ਼ੁਰੂ ਕੀਤਾ ਹੈਗਾ, ਬਨਵੈਤ ਕਾਰ ਵਾਸ਼। ਇੱਥੇ ਹਰ ਪ੍ਰਕਾਰ ਦੀਆਂ ਗੱਡੀਆਂ, ਟਰੈਕਟਰ ਤੇ ਖੇਤੀ ਦੇ ਔਜ਼ਾਰਾਂ ਦੀ ਧੁਲਾਈ ਕੀਤੀ ਜਾਂਦੀ ਹੈਗੀ। ਔਰ ਵੀਰ ਇੱਥੇ ਟੂਰ ਵਾਸਤੇ ਵੀ ਗੱਡੀਆਂ ਦੇ ਰਿਹਾ ਹੈਗਾ। ਉਸ ਵੀਰ ਦੇ ਨਾਲ ਆਪਾਂ ਗੱਲਬਾਤ ਕਰਦੇ ਆ ਕਿ ਵੀਰ ਨੇ ਕਿਹੜਾ ਕਿਹੜਾ ਕਾਰੋਬਾਰ ਸ਼ੁਰੂ ਕੀਤਾ ਹੈਗਾ। ਹਵਾਈ ਟਿਕਟਾਂ ਦੀ ਵੀ ਸੇਵਾਵਾਂ ਦੇ ਰਹੇ ਹੈਗੇ ਆ। ਦਿੱਲੀ ਏਅਰਪੋਰਟ ਲਈ ਵਨ ਵੇ ਟੈਕਸੀ ਵੀ ਬੁੱਕ ਕੀਤੀ ਜਾਂਦੀ ਹੈ ਤੇ ਵਿਆਹ ਸ਼ਾਦੀਆਂ ਤੇ ਟੂਰ ਪ੍ਰੋਗਰਾਮਾਂ ਲਈ ਵੀ ਟੈਕਸੀ ਬੁੱਕ ਕੀਤੀ ਜਾਂਦੀ ਹੈਗੀ ਆ। ਇੱਥੇ ਵਿਦੇਸ਼ਾਂ ਤੋਂ ਪੈਸੇ ਮੰਗਵਾਏ ਜਾਂਦੇ, ਵੈਸਟਰਨ ਯੂਨੀਅਨ ਦਾ ਵੀ ਕੰਮ ਵੀਰ ਕਰਦਾ ਹੈਗਾ। ਇੱਥੇ ਹਰ ਤਰ੍ਹਾਂ ਦੀਆਂ ਗੱਡੀਆਂ ਖਰੀਦੀਆਂ ਤੇ ਵੇਚੀਆਂ ਜਾਂਦੀਆਂ ਹੈਗੀਆਂ। ਆਪਾਂ ਵੀਰ ਦੇ ਨਾਲ ਗੱਲਬਾਤ ਕਰਾਂਗੇ ਕਿ ਵੀਰ ਸਾਨੂੰ ਗੱਡੀਆਂ ਵਿੱਚ ਕਿਹੜੀ ਕਿਹੜੀ ਕੈਟਾਗਰੀ ਦੇ ਰਿਹਾ ਹੈਗਾ ਔਰ ਕਿੱਦਾਂ ਦਾ ਮਟੀਰੀਅਲ ਇੰਟੀਰੀਅਰ ਵਾਲੀਆਂ ਗੱਡੀਆਂ ਸਾਨੂੰ ਦੇ ਰਿਹਾ, ਔਰ ਕਿੰਨੀਆਂ ਚੱਲੀਆਂ ਦੇ ਰਿਹਾ। ਮੈਂ ਜਾਵਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਆ ਵੀਰੇ? ਜਿਹੜਾ ਤੁਸੀਂ ਨਵਾਂ ਕਾਰੋਬਾਰ ਖੋਲਿਆ ਹੈਗਾ, ਆਪਾਂ ਉਹਦੇ ਬਾਰੇ ਤੁਹਾਡੇ ਕੋਲੋਂ ਜਾਣਕਾਰੀ ਲੈਣੀ ਹੈ। ਪਹਿਲਾਂ ਮਾਈਕ ਲਾ ਲਈਏ। ਵੀਰੇ, ਆਪਾਂ ਨਾ BM Punjabi ਦੇ ਉੱਤੇ, ਆਪਾਂ Punjabi Rang TV ਤੋਂ ਆਏ ਹੈਗੇ ਆ। ਜਿਹੜਾ ਤੁਸੀਂ ਨਵਾਂ ਕਾਰੋਬਾਰ ਖੋਲਿਆ ਗੱਡੀਆਂ ਦਾ, tour and travel ਦਾ, ਆਪਾਂ ਉਹਦੇ ਬਾਰੇ ਤੁਹਾਡੇ ਕੋਲ ਜਾਣਕਾਰੀ ਲੈਣੀ। ਸਾਨੂੰ ਉਹਦੇ ਬਾਰੇ ਵਿਸਤਾਰ ਪੂਰਵਕ ਤੁਸੀਂ ਜਾਣਕਾਰੀ ਦੇਣੀ ਹੈ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਮਹਾਰਾਜ ਜੀ, ਸਾਡੇ ਕੋਲ ਪਹੁੰਚ ਕਰਨ ਦਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ, welcome.
ਜੀ। ਤੇ ਸਾਨੂੰ ਜਿਹੜੀਆਂ ਜਿਹੜੀਆਂ ਤੁਹਾਡੇ ਕੋਲ ਗੱਡੀਆਂ ਹੈਗੀਆਂ, ਉਹਨਾਂ ਵਿੱਚ ਕੀ ਇੰਟੀਰੀਅਰ ਹੈ, ਕਿੰਨੀਆਂ ਚੱਲੀਆਂ, ਸਾਨੂੰ ਉਹਦੇ ਬਾਰੇ ਵੀ ਜਾਣਕਾਰੀ ਦਿਓ। ਪਹਿਲਾਂ ਆਪਾਂ ਬਾਹਰੋਂ ਸ਼ੁਰੂ ਕਰੀਏ ਜਾਂ ਅੰਦਰੋਂ?
ਅੰਦਰੋਂ ਕਰ ਲੈਂਦੇ ਪਹਿਲਾਂ ਤੇ।
ਠੀਕ ਹੈ ਜੀ।
ਗੱਡੀਆਂ ਭਾਜੀ ਸਾਡੇ ਕੋਲ ਸਾਰੇ ਤਰ੍ਹਾਂ ਦੀਆਂ ਹੈਗੀਆਂ।
ਅੱਛਾ ਜੀ।
ਛੋਟੀ ਰੇਂਜ ਤੋਂ ਲੈ ਕੇ ਵੱਡੀ ਰੇਂਜ ਤੱਕ ਸਾਰੀਆਂ ਹੈਗੀਆਂ, ਜੈਸੇ ਕਿ ਆਲਟੋ ਲਾ ਲਓ, K10 ਲਾ ਲਓ, ਸਿਆਜ, ਡਿਜ਼ਾਇਰ, ਸਾਰੀਆਂ ਹੈਗੀਆਂ, ਬਰੀਜ਼ਾ ਤੱਕ।
ਠੀਕ ਹੈ ਜੀ। ਜੀ। ਠੀਕ ਹੈ।
ਤੇ
ਸਾਨੂੰ ਹਨਾ ਇਹਨਾਂ ਨੂੰ ਮਾੜਾ ਮੋਟਾ ਖੋਲ ਕੇ ਵੀ ਸਾਨੂੰ ਅੰਦਰਲਾ ਇੰਟੀਰੀਅਰ ਵੀ ਦਿਖਾਇਆ ਜਾਵੇ।
ਬਹੁਤ ਵਧੀਆ ਕੰਡੀਸ਼ਨ ਦੀਆਂ ਗੱਡੀਆਂ ਭਾਜੀ, ਤੁਸੀਂ ਭਾਵੇਂ ਦੇਖ ਸਕਦੇ ਹੋ।
ਜੀ।
ਤੇ ਆਪਾਂ ਬਿਲਕੁਲ ਜੈਨੂਅਨ ਰੇਟ ਰੱਖੇ ਹੋਏ ਆ।
ਤੁਸੀਂ ਅੰਦਰ ਕੈਮਰਾ ਮਾਰ ਕੇ ਦਿਖਾ ਸਕਦੇ ਆ।
ਅਸੀਂ ਕੁਝ ਦਿੱਲੀਓਂ ਵੀ ਖਰੀਦ ਕਰਦੇ ਹਾਂ ਗੱਡੀਆਂ ਦੀ, ਕੁਝ ਇੱਥੋਂ ਵੀ ਕਰਦੇ ਹਾਂ।
ਜੀ ਜੀ।
ਤੇ ਵਧੀਆ ਰੇਟ ਤੇ ਵੇਚਦੇ ਹਾਂ ਗੱਡੀ, ਤੇ ਗੱਡੀ ਸਾਫ਼ ਸੁਥਰੀ ਹੁੰਦੀ।
ਇਹ ਕਿਹੜਾ ਮਾਡਲ ਹੈਗਾ ਭਾਜੀ?
ਇਹ 2015 ਮਾਡਲ ਆ ਭਾਜੀ ਸਿਆਜ।
2015 ਮਾਡਲ। ਜਿੱਦਾਂ ਕਿ ਇਹਦੇ ਮੂਹਰੇ ਦਿੱਲੀ ਨੰਬਰ ਲੱਗਾ ਪਿਆ।
ਨਹੀਂ, ਇਹ ਪੰਜਾਬ ਨੰਬਰ ਹੋ ਚੁੱਕਿਆ ਭਾਜੀ।
ਓਕੇ, ਪੰਜਾਬ।
ਕੁਝ ਗੱਡੀਆਂ ਸਾਡੀਆਂ ਦਿੱਲੀ ਨੰਬਰ ਹੈਗੀਆਂ, ਉਹਨਾਂ ਦੇ ਵੀ ਲੱਗ ਗਏ ਪੰਜਾਬ ਨੰਬਰ, ਬਸ ਪਲੇਟਾਂ ਲਾਉਣ ਵਾਲੀਆਂ ਰਹਿੰਦੀਆਂ।
ਅੱਛਾ ਜੀ।
ਤੇ ਤਕਰੀਬਨ ਸਾਰੀਆਂ ਦੇ ਹੋ ਗਏ ਆ।
ਇਹ ਜਿਹੜੀ ਸਵਿਫਟ ਲੱਗੀ ਪਈ ਹੈ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਇਹ ਡਿਜ਼ਾਇਰ ਆ ਭਾਜੀ, 11 ਮਾਡਲ, ਜੈਨੂਅਨ 90,000 ਕਿਲੋਮੀਟਰ ਚੱਲੀ ਹੋਈ ਆ, ਕੋਈ ਪੀਸ ਪੇਂਟ ਨਹੀਂ ਇਹਦਾ, ਸਾਰੀ ਟੋਟਲ A to Z original ਗੱਡੀ ਆ।
ਅੱਛਾ ਜੀ।
ਤੇ ਲੋਏ ਟਾਇਰ ਪਏ ਆ ਇਹਨੂੰ, ਇਹਦਾ ਨੰਬਰ ਵੀ ਪੰਜਾਬ ਦਾ ਆ ਗਿਆ ਆ।
ਓਕੇ, ਜਿਹੜਾ ਦਿੱਲੀ ਨੰਬਰ ਆ ਜਾਂ ਦੂਜੇ ਸਟੇਟਾਂ ਦੇ ਨੰਬਰ, ਉਹਨਾਂ ਤੁਸੀਂ ਪੰਜਾਬ ਦੇ ਵਿੱਚ ਨੰਬਰ ਕਨਵਰਟ ਕਰਕੇ ਦਿੰਦੇ ਕਸਟਮਰ ਨੂੰ।
ਜੇਕਰ ਕਨਵਰਟ ਕਰਾ ਕੇ ਦਿੰਦੇ ਹਾਂ, ਹਾਂਜੀ।
ਠੀਕ ਆ। ਆਹ ਜਿਹੜੀ ਪਿੱਛੇ ਖੜੀ ਆਪਣੇ ਕੋਲ ਅਲਟੋ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਆਲਟੋ ਭਾਜੀ ਇਹ 2010 ਮਾਡਲ ਆ, ਇਹ ਅਲਟੋ ਭਾਜੀ ਸੈਕੰਡ ਓਨਰ ਆ।
ਜੀ।
ਸਾਰੀ ਓਰੀਜਨਲ ਗੱਡੀ ਆ, CNG kit ਲੱਗੀ ਹੋਈ ਹੈ ਇਹਨੂੰ, ਅਲਾਏ ਟਾਇਰ ਪਏ ਆ, ਸਕਰੀਨ ਸੀਡੀ ਵਿੱਚ ਲੱਗੀ ਹੋਈ ਆ।
ਜੀ।
ਇਹ ਜਿਹੜੀ ਆ, ਇਹ K10 ਆ, ਇਹ 2010 ਮਾਡਲ ਆ ਇਹ ਵੀ।
ਅੱਛਾ ਜੀ।
ਇਹ ਵੀ ਵਧੀਆ ਕੰਡੀਸ਼ਨ ਦੀ ਗੱਡੀ ਆ, ਇੱਕ ਹੱਥ ਚੱਲੀ, ਸੈਕੰਡ ਓਨਰ ਆ ਇਹ ਵੀ।
ਠੀਕ ਹੈ ਜੀ। ਠੀਕ ਹੈ ਜੀ।
ਇਦਾਂ ਹੀ ਸਿਆਜ ਆ, ਸਿਆਜ ਵੀ ਸੈਕੰਡ ਓਨਰ ਆ ਭਾਜੀ।
ਜੀ।
ਤੇ ਸਾਰੀਆਂ ਗੱਡੀਆਂ ਮਤਲਬ ਫਸਟ ਓਨਰ ਜਾਂ ਸੈਕੰਡ ਓਨਰ ਆਪਾਂ ਲਿਆਈ ਦੀਆਂ, ਜ਼ਿਆਦਾ ਓਨਰ ਹੋਵੇ ਤਾਂ ਉਹ ਲਿਆਈ ਦੀ ਨਹੀਂ ਆਪਾਂ ਗੱਡੀ।
ਜ਼ਿਆਦਾਤਰ ਜਿਹੜੇ ਕਸਟਮਰ ਤੁਹਾਡੇ ਕੋਲ ਆਉਂਦੇ, ਉਹਨਾਂ ਦੀ ਕਿਹੜੀ ਡਿਮਾਂਡ ਆਉਂਦੀ ਹੈਗੀ ਆ ਵੀ ਸਾਨੂੰ ਆਹ ਵਾਲੀ ਗੱਡੀ ਇੰਨੇ ਕੁ ਬਜਟ ਤੱਕ ਚਾਹੀਦੀ ਹੈਗੀ ਹੈ?
ਬਜਟ ਦਾ ਜੀ ਹਰ ਕੋਈ ਬੰਦਾ 3, 3.5, 4 ਲੱਖ ਦੀ ਰੇਂਜ ਵਾਲਾ ਗੱਡੀ ਲੱਭਦਾ ਹਰ ਕੋਈ ਬੰਦਾ, ਨਾਰਮਲ ਬੰਦਾ ਜਿਹੜਾ।
ਅੱਛਾ ਜੀ। ਜਿਹੜੀ ਤੁਹਾਡੇ ਕੋਲ ਹੈਗੀਆਂ, ਇਹ ਕਿੰਨੇ ਬਜਟ ਤੋਂ ਸ਼ੁਰੂ ਹੋ ਕੇ ਕਿੰਨੇ ਬਜਟ ਤੱਕ ਜਾਂਦੀਆਂ ਹੈਗੀਆਂ?
ਸਾਡੇ ਤੋਂ 1 ਲੱਖ, 1.25 ਲੱਖ ਤੋਂ ਸ਼ੁਰੂ ਹੋ ਕੇ 8, 5, 6 ਲੱਖ ਤੱਕ ਸਾਰੀਆਂ ਗੱਡੀਆਂ ਹੈਗੀਆਂ ਆਪਣੀਆਂ।
6 ਲੱਖ ਤੱਕ ਤੁਸੀਂ ਵਧੀਆ ਤੋਂ ਵਧੀਆ ਗੱਡੀਆਂ ਪ੍ਰੋਵਾਈਡ ਕਰਦੇ। ਜਿਹੜੀ ਬਾਹਰ ਖੜੀ ਹੈ, ਜਿੱਦਾਂ ਬਰੀਜਾ ਖੜੀ ਹੈਗੀ, ਉਹਦੇ ਬਾਰੇ ਵੀ ਸਾਨੂੰ ਜਾਣਕਾਰੀ ਦਿਓ।
ਹਾਂਜੀ, ਇਹ ਬਰੀਜ਼ਾ ਭਾਜੀ 2017 ਮਾਡਲ ਆ ਭਾਜੀ।
ਅੱਛਾ ਜੀ।
VDI model ਆ।
ਠੀਕ ਹੈ ਜੀ।
ਬਹੁਤ ਜੈਨੂਅਨ ਗੱਡੀ ਆ ਬਿਲਕੁਲ, ਅਲਾਏ ਟਾਇਰ ਲੱਗੇ ਇਹਨੂੰ ਸਾਰਾ।
ਠੀਕ ਹੈ ਜੀ। ਇਹ ਕਿੰਨੀ ਚੱਲੀ ਪਈ ਹੈ?
ਇਹ 1,05,000 ਕਿਲੋਮੀਟਰ ਚੱਲੀ ਆ ਭਾਜੀ।
ਓਕੇ, ਫਸਟ ਓਨਰ ਜਾਂ ਸੈਕੰਡ ਓਨਰ ਹੈ?
ਇਹ ਸੈਕੰਡ ਓਨਰ ਆ ਭਾਜੀ।
ਠੀਕ ਆ। ਆਹ ਜਿਹੜੀ ਅਮੇਜ ਖੜੀ ਹੈ, ਹੋਂਡਾ ਅਮੇਜ?
ਇਹ ਵੀ ਭਾਜੀ 19 ਮਾਡਲ ਆ ਇਹ।
ਅੱਛਾ ਜੀ।
ਤੇ ਸਿਲਵਰ ਰੰਗ ਦੀ ਆ, ਵਧੀਆ ਗੱਡੀ ਆ ਵੀ।
ਠੀਕ ਹੈ। ਇਹ ਕਿੰਨੀ ਚੱਲੀ ਪਈ ਹੈ?
ਇਹ 1.25 ਲੱਖ ਦੀ ਰੇਂਜ 'ਚ ਆ ਭਾਜੀ।
ਅੱਛਾ ਜੀ।
ਹਾਂਜੀ।
ਤੇ ਆ ਬਾਕੀ ਆਪਣੇ ਕੋਲ ਹੋਰ ਵੀ ਖੜੀਆਂ ਪਈਆਂ?
ਸਵਿਫਟਾਂ ਵੀ ਹੈਗੀਆਂ ਆਪਣੇ ਕੋਲ, ਡਿਜ਼ਾਇਰਾਂ, ਵਰਨਾ ਵੀ ਹੈਗੀ ਆ।
ਠੀਕ ਆ।
ਸਵਿਫਟ 17 ਮਾਡਲ ਆ, ਬਹੁਤ ਵਧੀਆ ਗੱਡੀ ਆ, ਉਹ ਅਲਾਏ ਟਾਇਰ ਲੱਗੇ ਉਹਨੂੰ ਵੀ ਸਾਰੇ।
ਓਕੇ। ਅੱਛਾ ਵੀਰ ਜੀ, ਜਿੱਦਾਂ ਤੁਸੀਂ ਗੱਡੀਆਂ ਸੇਲ ਕਰਦੇ ਹੋ, ਠੀਕ ਆ, ਤੇ ਨਾਲ ਆਪਾਂ ਹੋਰ ਕਿਹੜੀ ਆਪਣੇ ਸਰਵਿਸ ਅਵੇਲੇਬਲ ਕਰਾ ਕੇ ਦਿੰਦੇ ਹੋ ਕਸਟਮਰਾਂ ਨੂੰ?
ਸਾਡੇ ਕੋਲ ਸੇਲ ਵੀ ਕਰਨ ਦਾ ਤਾਂ ਚਲੋ ਵੱਖਰਾ ਪ੍ਰੋਸੀਜਰ ਹੈਗਾ ਹੀ ਆ, ਦੂਆ ਆਪਾਂ ਸੈਲਫ ਡਰਾਈਵ ਤੇ ਵੀ ਗੱਡੀ ਦਿੰਦੇ ਆ।
ਅੱਛਾ ਜੀ।
ਦੂਆ ਸਾਡਾ tour and travel ਦਾ ਸਾਡਾ 22-23 ਸਾਲ ਪੁਰਾਣਾ ਕੰਮ ਆ।
ਠੀਕ ਹੈ ਜੀ।
ਟੈਕਸੀਆਂ ਦਾ, ਵਨ ਵੇ ਟੈਕਸੀ ਵੀ ਦਿੱਲੀ ਏਅਰਪੋਰਟ ਤੋਂ ਭੇਜੀ ਦੀ ਆ।
ਠੀਕ ਹੈ ਜੀ।
ਅਪ ਡਾਊਨ ਵੀ ਭੇਜੀ ਦੀ ਆ, ਵਨ ਵੇ ਤੇ ਵੀ ਭੇਜੀ ਦੀ ਆ।
ਠੀਕ ਹੈ ਜੀ।
ਤੇ ਦੂਸਰਾ ਨਾਲ ਆਪਾਂ ਵਾਸ਼ਿੰਗ ਪੁਆਇੰਟ ਵੀ ਖੋਲ੍ਹਿਆ ਇੱਥੇ ਹੁਣ।
ਅੱਛਾ ਜੀ।
ਤੇ ਇਹ ਆ ਕਿ ਚਲੋ ਕਸਟਮਰ ਆਉਂਦੇ ਆ ਤਾਂ ਹਰ ਕੋਈ ਬੰਦਾ ਵਾਸ਼ਿੰਗ ਵੀ ਗੱਡੀ ਦੀ ਕਰਾ ਕੇ ਜਾਵੇ, ਵਧੀਆ ਤਰੀਕੇ ਨਾਲ ਧੋ ਕੇ ਦੇਈਦੀ ਆ, ਅੰਦਰੋਂ ਐਨ ਡਰਾਈ ਕਲੀਨ ਕਰਕੇ ਸਾਰੀ ਵੈਕਿਊਮ ਵੀ ਕਰਕੇ ਦੇਈਦੀ ਆ।
ਤੁਸੀਂ ਬੋਰਡ ਦੇ ਉੱਪਰ ਲਿਖਿਆ ਸੀਗਾ ਕਿ ਇੱਥੇ ਹਵਾਈ ਟਿਕਟਾਂ ਵੀ ਬੁੱਕ ਕਰਕੇ ਦਿੰਦੇ ਆ।
ਹਾਂਜੀ, ਸਾਡੇ ਕੋਲ ਹਵਾਈ ਟਿਕਟਾਂ ਦਾ ਵੀ ਹੈਗਾ ਜੀ ਸਾਰਾ।
ਵੈਸਟਰਨ ਯੂਨੀਅਨ ਦਾ ਵੀ ਲਿਖਿਆ ਹੈਗਾ।
ਵੈਸਟਰਨ ਯੂਨੀਅਨ ਦਾ ਸਾਡੇ ਕੋਲ ਸਾਰਾ ਕੁਝ ਹੈਗਾ ਅਵੇਲੇਬਲ ਹਰ ਵੇਲੇ, ਤੇ ਕੋਈ ਵੀ ਕਸਟਮਰ ਆਵੇ ਆਪਾਂ on the time spot payment ਦੇਈਦੀ ਉਹਨਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਜਾਣੀ ਕਿ ਸਾਰੇ ਕੰਮ ਕਰਦੇ ਪਏ ਇੱਥੇ ਨਾ ਬੈਠ ਕੇ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਬਹੁਤ ਬਹੁਤ ਧੰਨਵਾਦ ਵੀਰ ਜੀ ਸਾਨੂੰ ਸਮਾਂ ਦੇਣ ਲਈ ਉੱਤੇ।
ਠੀਕ ਹੈ, thank you ਜੀ ਤੁਹਾਡਾ ਬਹੁਤ ਬਹੁਤ ਆਉਣ ਲਈ।
ਅਗਰ ਕੋਈ ਵੀ ਵੀਰ ਭੈਣ ਨਵੀਂ ਜਾਂ ਸੈਕਿੰਡ ਹੈਂਡ ਕਾਰ ਲੈਣਾ ਚਾਹੁੰਦਾ ਹੈ ਤੇ ਇੱਕ ਵਾਰੀ ਵੀਰ ਦੇ ਨਾਲ ਜ਼ਰੂਰ ਸੰਪਰਕ ਕਰੋ। ਵੀਰ ਜੀ, ਆਪਣੀ ਇੱਕ ਵਾਰੀ ਲੋਕੇਸ਼ਨ ਦੱਸ ਦਿਓ, ਕਿੱਥੇ ਆਪਣੀ ਸ਼ੋਪ ਹੈਗੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਆਪਣਾ khudda ਦੇ ਲਾਗੇ ਜੀ ਭਗਵਤੀਪੁਰ ਮੋੜ ਪੈਂਦਾ, ਗੰਬੋਵਾਲ ਵਾਲਾ ਮੋੜ ਜਿਹਨੂੰ ਕਹਿੰਦੇ ਆ।
ਜੀ।
ਤੇ ਉੱਥੇ ਬੋਰਡ ਲੱਗਾ ਹੋਇਆ ਸਾਡਾ, ਤੇ ਜਦੋਂ ਵੀ ਆਉਣਾ ਤੁਸੀਂ, ਮੇਰਾ ਮੋਬਾਈਲ ਨੰਬਰ ਹੈਗਾ 98781 60741, ਤੇ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ। 24 ਆਵਰ ਔਨ ਰਹਿੰਦਾ ਸਾਡਾ ਫੋਨ। ਕੋਈ ਵੀ 24 ਘੰਟੇ ਕਿਸੇ ਕਸਟਮਰ ਨੂੰ ਐਮਰਜੈਂਸੀ ਕਾਲ ਪੈ ਜਾਏ ਟੈਕਸੀ ਵਾਸਤੇ ਜਾਂ ਕੁਝ ਵੀ, ਜਦੋਂ ਮਰਜ਼ੀ 24 ਘੰਟੇ ਚ ਕਾਲ ਕਰ ਸਕਦਾ ਕੋਈ ਵੀ।
ਜੀ ਦੋਸਤੋ, ਇਹ ਸਨ ਸਾਡੇ ਨਾਲ ਜਿਹੜਾ ਨਵਾਂ ਕਾਰਵਾਰ ਆਪਣੇ tour and travel ਦਾ ਕੰਮ ਖੋਲਿਆ ਵੀਰ ਦੇ ਨਾਲ, ਵੀਰ ਓਨਰ ਆ ਔਰ ਉਸਦੇ। ਔਰ ਵੀਰ ਦੀ ਇੱਕ ਵਾਰ ਜੇ ਤੁਹਾਨੂੰ ਲੋਕੇਸ਼ਨ ਦੀ ਦੁਬਾਰਾ ਨੋਟ ਹੈ, ਜਲੰਧਰ ਪਠਾਨਕੋਟ ਹਾਈਵੇ ਦੇ ਉੱਤੇ khudda ਲੰਘ ਕੇ ਜੇਕਰ ਆਪਾਂ ਜਦੋਂ ਗਰਨਾ ਸਾਹਿਬਾਂ ਨੂੰ ਆਉਂਦੇ ਆ, ਗੰਬੋਵਾਲ ਮੋੜ ਦੇ ਉੱਤੇ ਵੀਰ ਦੀ ਸ਼ੋਪ ਹੈਗੀ ਆ। ਤੁਸੀਂ ਜੇਕਰ ਕੋਈ ਵੀ ਵੀਰ ਭੈਣ ਨਵੀਂ ਆਪਣੇ ਸੈਕਿੰਡ ਹੈਂਡ ਕਾਰ ਲੈਣਾ ਚਾਹੁੰਦਾ ਹੈਗਾ, ਉਹ ਇੱਕ ਵਾਰੀ ਵੀਰ ਦੇ ਕੋਲ ਜ਼ਰੂਰ ਆ ਕੇ ਵਿਜ਼ਿਟ ਕਰੋ, ਕਿਉਂਕਿ ਤੁਹਾਨੂੰ ਵਿਜ਼ਿਟ ਕਰਕੇ ਹੀ ਤੁਹਾਨੂੰ ਪਤਾ ਲੱਗਣਾ ਕਿ ਕਿਹੜੀ ਕਾਰ ਕਿਸ ਰੇਟ ਦੀ ਹੈਗੀ ਔਰ ਕਿਹੜੇ ਮਾਡਲ ਦੀ ਔਰ ਤੁਹਾਨੂੰ ਕਿੰਨੀ ਪਸੰਦ ਆਉਂਦੀ ਹੈਗੀ ਆ। ਵੀਰ ਜੀ, ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
Thank you ਜੀ ਤੁਹਾਡਾ ਬਹੁਤ ਬਹੁਤ।